ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਸੋਇਆਬੀਨ। ਸੋਇਆਬੀਨ ਕਰੇ ਆਪਾਂ ਸੌ ਗ੍ਰਾਮ। ਤੁਸੀਂ ਇਹ 'ਚ ਆਲੂ ਪਾਉਣੇ ਚਾਹੁੰਦੇ, ਤੁਸੀਂ ਆਲੂ ਪਾ ਸਕਦੇ, ਪਰ ਆਪਾਂ ਆਲੂ ਨਹੀਂ ਪਾਵਾਂਗੇ ਇਹਦੇ ਵਿੱਚ। ਤੋ ਨਾਲ ਲਿਆ ਕੜੀ ਪੱਤੇ ਦੀਆਂ ਦੋ ਡੰਡੀਆਂ, ਤੋ ਪੰਜ ਲਈਆਂ ਆਪਾਂ ਹਰੀਆਂ ਮਿਰਚਾਂ, ਅਦਰਕ ਦਾ ਟੁਕੜਾ, ਲਸਣ ਦੀਆਂ ਲਏ ਨੇ ਆਪਾਂ ਕਲੀਆਂ, ਦੋ ਟਮਾਟਰ, ਦੋ ਪਿਆਜ਼। ਇਹ ਸਾਰੀਆਂ ਚੀਜ਼ਾਂ ਤੇ ਆਪਾਂ ਇਹਨੂੰ ਦੋ ਤੋਂ ਤਿੰਨ ਘੰਟੇ ਭਿਉਂ ਕੇ ਰੱਖਾਂਗੇ, ਜ਼ਿਆਦਾ ਟਾਈਮ ਨਹੀਂ। ਤੋ ਆਪਾਂ ਇਹਨੂੰ ਭਿਉਂਦੇ ਸਮੇਂ ਤੁਹਾਨੂੰ ਦਿਖਾ ਦਿੰਦੇ ਆਪਾਂ ਕਿ ਕੀ ਕੀ ਪਾਵਾਂਗੇ ਇਹਦੇ ਵਿੱਚ। ਆਪਾਂ ਭਿਉਂ ਦਿੱਤੇ, ਇਹ 'ਚ ਪਾਤਾ ਆਪਾਂ ਨਾਲ ਕੜੀ ਪੱਤਾ ਅਤੇ ਅਦਰਕ ਦਾ ਪਾਵਾਂਗੇ ਟੁਕੜੇ ਆਪਾਂ ਥੋੜ੍ਹੇ ਜਿਹੇ, ਜ਼ਿਆਦਾ ਨਹੀਂ। ਪਾ ਦਿੱਤਾ। ਚਾਰ ਕਲੀਆਂ ਲਸਣ ਦੀਆਂ ਪਾਤੀਆਂ। ਇਹ 'ਚ ਪਾਵਾਂਗੇ ਆਪਾਂ ਪਿਆਜ਼, ਮੋਟਾ ਮੋਟਾ ਕਰਕੇ ਪਾ ਲਓ, ਚਾਹੇ ਇੱਦਾਂ ਪਾ ਲਓ ਪੀਸ ਕਰਕੇ। ਇਹ ਪਾ ਦਿੱਤੇ। ਇੱਕ ਪਾਵਾਂਗੇ ਵਿੱਚ ਟਮਾਟਰ। ਟਮਾਟਰ ਦੇ ਕਰ ਲਾਂਗੇ ਆਪਾਂ ਚਾਰ ਪੀਸ, ਸਾਈਡ ਤੋਂ ਦੇਵਾਂਗੇ ਕੱਢ, ਇਹ ਮੈਨੂੰ ਚੰਗਾ ਨਹੀਂ ਲੱਗਦਾ ਹੁੰਦਾ। ਇਹ ਪਾ ਦਿੱਤਾ। ਆਪੇ ਪਾ ਕੇ ਬੰਦ ਕਰਕੇ ਆਪਾਂ ਕੁੱਕਰ ਰੱਖ ਦਿੰਨੇ ਹਾਂ ਅਤੇ ਆਪਾਂ ਦੋ ਤੋਂ ਤਿੰਨ ਘੰਟੇ ਇਹਨੂੰ ਆਪਾਂ ਕਰਾਂਗੇ। ਦੋ ਤੋਂ ਤਿੰਨ ਘੰਟੇ ਆਪਾਂ ਇਹਨੂੰ ਬੰਦ ਕਰਕੇ ਰੱਖ ਦਿੱਤਾ, ਯਾਨੀ ਕਿ ਭਿਉਂ ਕੇ ਰੱਖ ਦਿੱਤਾ। ਓਨਾ ਚਿਰ ਆਪਾਂ ਲਸਣ ਅਦਰਕ ਵਗੈਰਾ ਬਾਕੀ ਦਾ ਛਿੱਲ ਲੈਂਦੇ ਹਾਂ। ਜਦ ਤੱਕ ਇਹ ਬੰਦ ਉਦੋਂ ਤੱਕ ਆਪਣਾ ਤੜਕਾ ਤਿਆਰ ਹੋ ਜੂ। ਲਸਣ ਗੰਢਾ ਆਪਾਂ ਸਾਰਾ ਛਿੱਲ ਲਿਆ, ਆਪਾਂ ਇਹਦਾ ਕਰਾਂਗੇ ਹੁਣ ਪੇਸਟ ਤਿਆਰ। ਪੇਸਟ ਤਿਆਰ ਹੁੰਦੇ ਹੁੰਦੇ ਆਪਾਂ ਕੜਾਹੀ ਧਰ ਦਿੰਦੇ ਹਾਂ ਗੈਸ 'ਤੇ, ਤੇਲ ਗਰਮ ਹੋ ਜਾਏਗਾ। ਮੈਂ ਬਣਾਵਾਂਗੀ ਸਰ੍ਹੋਂ ਦੇ ਤੇਲ 'ਚ, ਕਿਉਂਕਿ ਮੈਨੂੰ ਸਰ੍ਹੋਂ ਦੇ ਤੇਲ 'ਚ ਹੀ ਅੱਛਾ ਲੱਗੇਗਾ ਇਹ। ਤੁਸੀਂ ਦੇਸੀ ਘਿਓ ਤੁਹਾਡੇ ਕੋਲ ਰਿਫਾਇੰਡ ਆ, ਤੁਸੀਂ ਉਹ 'ਚ ਬਣਾ ਸਕਦੇ ਹੋ, ਪਰ ਮੈਂ ਸਰ੍ਹੋਂ ਦੇ ਤੇਲ 'ਚ ਬਣਾਵਾਂਗੀ। ਮੈਂ ਇਹ 'ਚ ਪਹਿਲਾਂ ਛੋਲੇ ਬਣਾ ਚੁੱਕੀ ਹਾਂ। ਉਸੇ ਤਰ੍ਹਾਂ ਹੀ ਛੋਲਿਆਂ ਨੂੰ ਤੜਕਾ ਲਾਇਆ, ਕਿਉਂਕਿ ਆਪਾਂ ਨੇ ਸੁਬਾਹ ਸੁਬਾਹ ਨਾਸ਼ਤੇ 'ਚ ਛੋਲੇ ਖਾਧੇ। ਅੱਧੀ ਕੜਛੀ ਆਪਾਂ ਸਰ੍ਹੋਂ ਦੇ ਤੇਲ ਦੀ ਪਾ ਲਈ। ਸਰ੍ਹੋਂ ਦੇ ਤੇਲ ਦੀ ਅੱਧੀ ਕੜਛੀ ਆਪਾਂ ਇਹ 'ਚ ਪਾ ਲਈ। ਤੇਲ ਕਰਦੇ ਆ ਗਰਮ। ਹਨੇਰਾ ਪੈ ਗਿਆ, ਲਾਈਟ ਗਈ ਚਲੀ। ਹਾਂਜੀ, ਆਪਾਂ ਇਹ 'ਚ ਤੇਲ ਪਾ ਗਰਮ ਹੋ ਗਿਆ, ਜੀਰਾ ਔਰ ਰਾਈ ਪਾ ਲਏ ਆ। ਆਪਾਂ ਹੁਣ ਇਹ 'ਚ ਪਾਵਾਂਗੇ ਜਿਹੜਾ ਪੇਸਟ ਬਣਾਇਆ ਉਹ ਪਿਆਜ਼, ਕਿਉਂਕਿ ਜਦੋਂ ਆਪਣੇ ਇਹ ਤੜਕਾ ਭੁੰਨ ਕੇ ਆਪਾਂ ਰੱਖ ਲੈਂਦੇ, ਜਦੋਂ ਸੀਟੀਆਂ ਲੱਗਣਗੀਆਂ ਫਿਰ ਆਪਾਂ ਤੜਕਾ ਉਹਦੇ ਵਿੱਚ ਪਾ ਲਾਂਗੇ, ਹੈ ਨਾ। ਆਪਣਾ ਕਿ ਵੱਧ ਤੋਂ ਵੱਧ ਜੇ ਭਿਉਂਤੇ ਜਾਣ, ਦੋ ਘੰਟੇ ਥਾਂ ਤਿੰਨ ਵੀ ਭਿੱਜੇ ਕੋਈ ਚੱਕਰ ਨਹੀਂ। ਆਪਾਂ ਇਹਨੂੰ ਕਰ ਲੈਂਦੇ ਹਾਂ, ਓਨਾ ਚਿਰ ਮਸਾਲਾ ਭੁੰਨ ਲੈਂਦੇ ਹੈਗੇ। ਅੱਜ ਮੈਂ ਇਹ 'ਚ ਤੇਲ ਪਾਇਆ ਸਰ੍ਹੋਂ ਦਾ, ਤੁਸੀਂ ਦੇਸੀ ਵੀ ਘਿਓ ਪਾ ਸਕਦੇ ਆ, ਪਰ ਮੇਰੇ ਕੋਲ ਸਰ੍ਹੋਂ ਦਾ ਤੇਲ ਪਿਆ ਸੀਗਾ। ਮੈਂ ਕਿਹਾ ਚਲੋ ਅੱਜ ਫਿਰ ਇਸ ਕੋਲ ਸਰ੍ਹੋਂ ਦਾ ਤੇਲ ਹੀ ਸਾਹਮਣੇ ਆ ਗਿਆ, ਆਪਾਂ ਸਰ੍ਹੋਂ ਦਾ ਹੀ ਪਾ ਲਿਆ। ਸਰ੍ਹੋਂ ਦਾ ਤੇਲ ਘਰੇ ਸਰ੍ਹੋਂ ਲੈ ਕੇ ਕਢਾਵਾਂ ਤਾਂ ਹੋਰ ਵੀ ਅੱਛੀ ਹੁੰਦੀ ਹੈ।
ਲਓ ਜੀ, ਆਪਾਂ ਮਸਾਲਾ ਆਪਣਾ ਬਿਲਕੁਲ ਬਰਾਊਨ ਕਰਾਂਗੇ। ਕੜਾਹੀ ਬੜੀ ਹਿਲਦੀ ਹੈ ਇਹਦੇ 'ਤੇ, ਕਿਉਂਕਿ ਗਲਾਈ ਕੜਾਹੀ ਹੈ ਨਾ, ਇਸ ਲਈ। ਦੇਖੋ, ਠੰਡਾ ਠੰਡਾ ਮੌਸਮ ਹੈ। ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਲਿਆ। ਹੁਣ ਪਾਵਾਂਗੇ ਟਮਾਟਰ, ਕੱਟ ਕੇ ਪਾਵਾਂਗੇ ਇਹਦੇ ਵਿੱਚ। ਮੈਂ ਇਹਦਾ ਪੇਸਟ ਨਹੀਂ ਬਣਾ ਰਹੀ ਟਮਾਟਰ ਦਾ, ਕੱਟ ਕੇ ਪਾ ਰਹੀ ਹਾਂ, ਕਿਉਂਕਿ ਪੇਸਟ ਮੈਂ ਟਮਾਟਰ ਇੱਕ ਪਾਉਣਾ, ਇੱਕ ਉਹਦੇ ਵਿੱਚ ਪਾ ਲਿਆ, ਫਿਰ ਇਹਦਾ ਪੇਸਟ ਨਾਲ ਜੀ ਲੱਗ ਜਾਣਾ ਵਾ। ਇਸ ਲਈ ਮੈਂ ਕਿਹਾ ਚਲੋ ਪੇਸਟ ਇਹਦਾ ਬਣਾ ਲੈਂਦੇ ਹਾਂ। ਪੇਸਟ ਨਹੀਂ ਬਣਾਉਂਦੇ, ਉੱਦਾਂ ਹੀ ਕੱਟ ਕੇ ਪਾ ਲੈਂਦੇ ਹਾਂ, ਕਿਉਂਕਿ ਪੇਸਟ ਵੀ ਕੱਟ ਕੇ ਪਾ ਲਓ ਤਾਂ ਅੱਛਾ ਲੱਗਦਾ ਵਾ, ਇਹ ਨਹੀਂ ਕਿ ਨਹੀਂ, ਪਰ ਆਪਾਂ ਇਹਦੇ ਵਿੱਚ ਅੱਜ ਇੱਦਾਂ ਹੀ ਕੱਟ ਕੇ ਪਾ ਲਿਆ। ਬਸ ਬਾਕੀ ਇਹ 'ਚ ਆਪਾਂ ਥੋੜ੍ਹਾ ਜਿਹਾ ਨਮਕ ਹੋਰ ਪਾ ਲਾਂਗੇ, ਇਹਦੇ ਨਾਲ ਛੇਤੀ ਗਲ ਜਾਣਗੇ। ਤੁਸੀਂ ਦੇਖੋ, ਕੋਈ ਵੀ ਚੀਜ਼ ਆਪਾਂ ਪਾਉਂਦੇ ਹਾਂ ਨਾ, ਹੈ ਨਾ, ਨਮਕ ਪਾਓ ਤਾਂ ਗਲ ਜਾਂਦੀ ਹੈ। ਥੋੜ੍ਹਾ ਬਹੁਤਾ ਰਹਿ ਵੀ ਜਾਂਦੇ ਖੜ੍ਹਵੇਂ, ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ ਵੀ ਖੜ੍ਹਵੇਂ ਰਹਿ ਗਏ ਆ। ਵੈਸੇ ਵੀ ਆਪਾਂ ਕੱਚਾ ਸਮਾ ਸਲਾਦ 'ਚ ਖਾਂਦੇ ਹਾਂ ਟਮਾਟਰ। ਇਹਦੇ ਵਿੱਚ ਮੈਂ ਪਾਵਾਂਗੀ ਹੁਣ ਹਲਦੀ। ਹਲਦੀ ਤੁਹਾਡੀ ਸਬਜ਼ੀ ਦੇ ਅਕੋਰਡਿੰਗ, ਜਿੰਨੀ ਤੁਹਾਡੀ ਸਬਜ਼ੀ ਆ ਉਸ ਹਿਸਾਬ ਦੇ ਨਾਲ। ਇਹ 'ਚ ਪਾਵਾਂਗੇ ਆਪਾਂ ਲਾਲ ਮਿਰਚ ਥੋੜ੍ਹੀ ਜਿਹੀ, ਜ਼ਿਆਦਾ ਨਹੀਂ, ਬਿਲਕੁਲ ਥੋੜ੍ਹੀ ਜਿਹੀ ਹਰੀਆਂ ਮਿਰਚਾਂ ਪਾ ਲਈਆਂ। ਵਾਹਿਗੁਰੂ। ਇਹ 'ਚ ਪਾਵਾਂਗੇ ਹਿੰਗ। ਆਪਾਂ ਕੜ੍ਹੀ ਪੱਤੇ ਦੇ ਕੜ੍ਹੀ ਪੱਤਾ ਉਹ 'ਚ ਵੀ ਪਾ ਲਿਆ ਅਤੇ ਆਪਾਂ ਕੜ੍ਹੀ ਪੱਤੇ ਤੜਕੇ ਦੇ ਵਿੱਚ ਵੀ ਮੈਂ ਪਾ ਰਹੀ ਹੈਗੀ। ਇਹ ਲਓ ਜੀ, ਕੜ੍ਹੀ ਪੱਤਾ ਪਾ ਲਿਆ। ਆਪਾਂ ਪਾਉਂਦੇ ਹਾਂ ਹਿੰਗ। ਹਿੰਗ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਧਨੀਆ ਪਾਊਡਰ, ਜਿੰਨਾ ਕੁ ਤੁਹਾਨੂੰ ਚੰਗਾ ਲੱਗਦਾ। ਪਰ ਮੈਂ ਲਓ ਜੀ, ਮਸਾਲਾ ਆਪਣਾ ਭੁੱਜ ਗਿਆ। ਆਪਾਂ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਥੋੜ੍ਹਾ ਪਾਣੀ ਪਾ ਲਾਂਗੇ। ਲਾਈਟ ਮਸੀਂ ਆਈ ਹੈ, ਬਾਰ ਬਾਰ ਜਾ ਰਹੀ ਹੈ ਤੇ ਮਸਾਲਾ ਵੀ ਚੜ੍ਹ ਰਿਹਾ, ਕਿਉਂਕਿ ਆਪਾਂ ਨੇ ਹਲੇ ਚਿਮਨੀ ਨਹੀਂ ਚਲਾਈ ਗਈ, ਹੁਣ ਚਲਾਵਾਂਗੇ। ਚਲੋ ਜੀ, ਮਸਾਲਾ ਦੇਖੋ ਆਪਣਾ ਕਿੰਨਾ ਸੋਹਣਾ ਭੁੱਜ ਗਿਆ, ਹੈ ਨਾ। ਆਪਾਂ ਨੇ ਪਾਈ ਇਹ 'ਚ ਦੇਗੀ ਮਿਰਚ, ਥੋੜ੍ਹੀ ਦੇਗੀ ਮਿਰਚ ਪਾ ਲੈਂਦੇ ਹਾਂ, ਥੋੜ੍ਹੀ ਜਿਹੀ, ਜ਼ਿਆਦਾ ਨਹੀਂ।
ਮਸਾਲਾ ਆਪਣਾ ਤਿਆਰ ਹੋ ਗਿਆ। ਬਸ ਜੇ ਛੋ ਨੂੰ ਸੀਟੀ ਲੱਗ ਗਈ, ਉਦੋਂ ਹੀ ਫਿਰ ਆਪਣਾ ਇਹ ਤਿਆਰ ਹੋ ਜਾਣਾ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਪਾ ਲੈਂਦੇ ਆਪਾਂ, ਤੁਸੀਂ ਆਮ ਹੀ ਦੇਖਦੇ ਮੈਂ ਪਾਉਂਦੀ ਹੈ ਨਾ। ਤੇ ਕੀ ਪਾਵਾਂਗੇ ਆਪਾਂ? ਸ਼ਾਹੀ ਪਨੀਰ ਦਾ ਮਸਾਲਾ। ਸੱਚੀ ਇਹ ਮੈਨੂੰ ਪਾਉਣ ਦੀ ਬੜੀ ਆਦਤ ਹੋ ਗਈ, ਇਹਦੇ ਨਾਲ ਟੇਸਟ ਵੱਖਰਾ ਹੋ ਜਾਂਦਾ ਵਾ। ਆਪਾਂ ਅੱਧਾ ਚਮਚਾ ਪਾ ਲਿਆ, ਬਹੁਤ ਪਿਆ, ਕੰਟੀਨ ਤੋਂ ਜ਼ਿਆਦਾ ਲਿਆਈ ਮੈਂ। ਮੇਨ ਚੀਜ਼ ਬਾਤ ਇਹ ਹੈ ਕਿ ਜਦ ਮੇਰੀ ਆਦਤ ਆ, ਜਦੋਂ ਜਾਵਾਂ ਕੰਟੀਨ ਫਿਰ ਮੈਂ ਚੱਕਾ ਹੀ ਸਮਾਨ ਚੱਕ ਲਿਆਉਂਦੀ ਹੁੰਦੀ ਹਾਂ, ਕਈ ਵਾਰੀ ਛੱਡ ਵੀ ਦਿੰਦੀ ਹੁੰਦੀ ਹਾਂ। ਉਹਦੇ ਡੀ ਮਾਰਟ 'ਤੇ ਗਏ, ਕੁਛ ਚੀਜ਼ਾਂ ਨਹੀਂ ਮਿਲੀਆਂ, ਕੁਛ ਚੀਜ਼ਾਂ ਡੀ ਮਾਰਟ 'ਤੇ ਸਾਡੀ ਕੰਟੀਨ ਨਾਲੋਂ ਮਹਿੰਗੀਆਂ ਸੀਗੀਆਂ, ਫਿਰ ਆਪਾਂ ਉਹ ਚੀਜ਼ਾਂ ਛੱਡ ਦਿੱਤੀਆਂ ਕਿ ਕਿਸੇ ਦਿਨ ਚਲੋ ਕੰਟੀਨ ਚੱਕਰ ਲਾਵਾਂਗੇ, ਨਾਲੇ ਘੁੰਮੀ ਘੁੰਮੀ ਹੋ ਜੂ ਸਾਡੀ, ਹੈ ਨਾ, ਅਤੇ ਨਾਲੇ ਇਹ ਹੋ ਜਾਊਗਾ ਭਾਈ। ਲਓ ਜੀ, ਮਸਾਲਾ ਆਪਣਾ ਰੈਡੀ। ਹੁਣ ਆਪਾਂ ਦੇਖਦੇ ਹਾਂ ਛੋਲੇ ਭਿੱਜਿਆਂ ਨੂੰ ਕਿੰਨਾ ਕੁ ਟਾਈਮ ਹੋਇਆ ਹਾਲੇ, ਫਿਰ ਆਪਾਂ ਉਹ ਕਰਦੇ ਹਾਂ। ਸੀਟ ਛੋਲੇ ਯਾਦ ਆਉਂਦਾ ਛੋਲੇ ਬਣਾਉਂਦੇ ਕਰਕੇ, ਸੋਇਆਬੀਨ ਉਹ ਪਾ ਦਿੱਤਾ। ਇਹਨੂੰ ਕਰ ਦਿਆਂਗੇ ਬੰਦ। ਹਾਂਜੀ, ਦੇਖੋ ਜੀ, ਆਪਣੇ ਸੋਇਆਬੀਨ ਬਣ ਕੇ ਤਿਆਰ ਨੇ। ਅਤੇ ਮੈਂ ਇਹਦੇ ਵਿੱਚ ਪਾ ਕੇ ਨਾ ਮਸਾਲਾ ਜਿਹੜਾ ਆਪਾਂ ਭੁੰਨਿਆ ਸੀ, ਤੁਹਾਨੂੰ ਦਿਖਾਇਆ ਕੀ ਕੁਛ ਪਾਇਆ ਸੀਗਾ, ਅਤੇ ਉਹੀ ਚੀਜ਼ਾਂ ਪਾ ਕੇ ਆਪਾਂ ਇਹਨੂੰ ਤੜਕਾ ਲਵਾ ਲਿਆ। ਅਤੇ ਦੇਖੋ ਕਿੰਨੀ ਸੋਹਣੀ ਸੋਇਆਬੀਨ ਦੀ ਸਬਜ਼ੀ ਬਣੀ ਹੈਗੀ। ਆਪਾਂ ਇਹਦੇ ਨਾਲ ਬਣਾਈ ਜੀ ਚੌਲ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਆਪਾਂ ਇਹ ਖਾਵਾਂਗੇ ਸੋਇਆਬੀਨ ਦਾਲ ਅਤੇ ਚੌਲ, ਅਤੇ ਨਾਲ ਖਾਵਾਂਗੇ ਜੀ ਆਪਾਂ ਦਹੀਂ। ਚੌਲ ਆਪਾਂ ਓਵਨ ਦੇ ਵਿੱਚ ਬਣਾਏ ਸੀਗੇ। ਅਤੇ ਤੁਸੀਂ ਵੀ ਆ ਜਾਓ, ਸਾਰੇ ਰਲ ਕੇ ਹੀ ਖਾ ਲੈਂਦੇ ਆਪਾਂ, ਹੈ ਨਾ। ਰਲ ਖਾਓ, ਵੰਡ ਖਾਓ, ਖੰਡ ਖਾਓ ਕਹਿੰਦੇ ਹੁੰਦੇ ਆ। ਅਤੇ ਆਓ ਜੀ, ਬਾਕੀ ਆਪਣੇ ਸੋਇਆਬੀਨ ਤਿਆਰ ਹੈ। ਅਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਸਹਿਯੋਗ ਦਿਆ ਕਰੋ ਸਾਰੀਆਂ ਭੈਣਾਂ ਨੂੰ ਆ, ਸਾਰੀਆਂ ਭੈਣਾਂ ਇੱਕ ਦੂਸਰੇ ਦਾ ਸਹਿਯੋਗ ਦਿਆ ਕਰੋ। ਅਤੇ ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਮੇਰੀ ਸਬਜ਼ੀ ਬਣਾਈ ਹੋਈ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ, thank you.